ਮਿੰਟੂ ਜੀ, ਇਹ ਧਮਕੀਆਂ ਧਮਕੀਆਂ ਕਿਹਨੂੰ ਆਈਆਂ ਜਿਹਦਾ ਕਹਿੰਦੇ ਦੋ ਉਹਨਾਂ ਦੇ ਨਾਲ ਹੋਰ ਵੀ ਸਿਕਿਉਰਿਟੀ ਵਾਲੇ ਬੰਦੇ ਦਿੱਤੇ ਗਏ ਇਹਨਾਂ ਨੂੰ?
ਦੇਖੋ ਸਭ ਗੱਲ ਇਹ ਆ ਕਿ Gokul Setia ਜਿਹਦਾ ਕੁਝ ਦਿਨ ਪਹਿਲਾਂ ਬੜਾ ਚਰਚਾ ਚੱਲਿਆ ਸੀਗਾ, Gokul Setia ਨੌਜਵਾਨ ਆਗੂ ਆ, ਇਹ ਭਾਜਪਾ 'ਚ ਚਲ ਗਏ ਸਨ।
ਜੀ। ਜੀ।
ਜਿਹੜੇ ਲక్ష్ਮਣ ਦਾਸ ਜੀ 5 ਵਾਰ ਸ਼ਾਇਦ ਵਿਧਾਇਕ ਰਹੇ ਆ, ਉਹ ਇਹਨਾਂ ਦੇ ਵੱਡੇ ਸੀਗੇ।
ਜੀ।
ਹੁੰਦਾ ਕੀ ਆ ਕਿ ਭਾਜਪਾ 'ਚ ਜਾ ਕੇ ਹੁਣ ਤੁਹਾਨੂੰ ਪਤਾ ਹੈ ਕਈ ਕਾਂਗਰਸੀ ਇਸ ਤਰ੍ਹਾਂ ਦੇ ਆ। ਹੁਣ ਤੁਸੀਂ ਆਪਣੇ ਪੰਜਾਬ 'ਚ ਵੇਖ ਲਓ ਕਿ ਉਹਨਾਂ ਨੇ ਬੜੀ ਜਲਦੀ ਉਡਾਰੀ ਭਰੀ, ਮਿੱਤਰਾਂ ਦੀ ਛਤਰੀ ਤੋਂ ਉੱਡ ਗਏ,
ਛੇਤੀ ਛੇਤੀ ਉੱਡ ਗਏ ਹੈਂ।
ਛੇਤੀ ਛੇਤੀ ਉੱਡ ਗਏ। ਪਰ ਜਦੋਂ ਉਹਨਾਂ ਨੇ ਲੱਗਿਆ ਕਿ ਯਾਰ ਇੱਥੇ ਭਾਜਪਾ 'ਚ ਰਹਿ ਕੇ ਕੀ ਕਰਾਂਗੇ,
ਜੀ।
ਭਾਜਪਾ 'ਚ ਕਾਂਗਰਸ 'ਚ ਪੁੱਛਗਿੱਛ ਹੈ, ਕਾਂਗਰਸ ਦਾ ਗਾਂਹ ਕੋਈ ਭਵਿੱਖ ਵੀ ਹੈਗਾ ਥੋੜਾ ਬਹੁਤਾ, ਇੱਥੇ ਭਾਜਪਾ 'ਚ ਕਰਨਾ ਕੀ ਆ, ਕਿਉਂਕਿ ਇੱਥੇ ਤੇ ਸਾਡੇ ਬੌਸ ਤੇ ਫੇਰ ਆ ਕੇ ਬੈਠੇ ਅੱਗੇ,
ਨਿਵਾਣ ਵੱਲ ਨੂੰ ਸ਼ੁਰੂ ਹੋਇਆ ਪਿਆ ਕੰਮ ਕਿ ਨਹੀਂ?
ਸੁਨੀਲ ਜਾਖੜ ਇੱਥੇ ਆ ਗਿਆ, ਅਮਰਿੰਦਰ ਸਿੰਘ ਇੱਥੇ ਆ ਗਿਆ, ਹੁਣ ਇੱਥੇ ਕਰਨਾ ਕੀ ਆ? ਤਾਂ ਉਹਨਾਂ ਨੇ ਬੈਕ ਗੇਅਰ ਪਾਇਆ, ਤੁਹਾਨੂੰ ਪਤਾ ਹੀ ਆ ਕਿੰਨੇ ਲੀਡਰ ਹੈ ਛੱਡ ਕੇ ਭਾਜਪਾ ਫੇਰ ਵਾਪਸ ਆ ਗਏ।
ਜੀ। ਹੂੰ ਹੂੰ ਬਿਲਕੁਲ ਬਿਲਕੁਲ।
ਤੇ ਉਹ ਤੋਂ ਅੰਦਾਜ਼ ਅਜੇ ਤੁਸੀਂ ਦੇਖੋ ਹੁਣ ਵੀ ਜਦੋਂ ਕੰਮ ਸ਼ੁਰੂ ਹੋਇਆ ਨਾ ਆਮ ਆਦਮੀ ਪਾਰਟੀ ਚੋਂ ਵੀ ਨਿਕਲਣ ਦਾ, ਇਹਨਾਂ ਨੇ ਨਿਕਲਣਾ ਇਸ ਖੁੱਡੇ ਚੋਂ, ਜਦੋਂ ਚੋਗਾ ਮੁੱਕ ਗਿਆ ਇਹਨਾਂ ਨੇ ਭੱਜਣਾ, ਤੇ ਜਿਹੜਾ ਸਾਹਮਣੇ ਖੁੱਡਾ ਇਹਨਾਂ ਨੂੰ ਨਜ਼ਰ ਆਏਗਾ ਕਾਂਗਰਸ ਵਾਲਾ ਹੀ ਨਜ਼ਰ ਆਏਗਾ।
ਜੀ। ਜੀ। ਬਿਲਕੁਲ।
ਤੁਸੀਂ ਦੇਖਣਾ ਵਿਕਟਾਂ ਜ਼ਿਆਦਾ ਕਾਂਗਰਸ ਹੀ ਡਿੱਗੇਗੀ ਆਉਣ ਵਾਲੇ ਸਮੇਂ 'ਚ, ਜੋ ਲੱਗਦਾ ਪਿਆ।
ਜੀ ਜੀ, ਉਧਰ ਮੁਲਾਜ਼ੇਦਾਰ ਉਧਰ ਵੀ ਵਧ ਰਹੇ ਆ ਬਹੁਤ ਹੈ।
ਹਾਂਜੀ, ਜੋ ਲੱਗਦਾ ਪਿਆ।
ਜੀ।
ਤਾਂ ਗੱਲ ਇਹ ਆ ਕਿ ਸੇਤੀਆ ਜਿਹੜਾ ਸੀਗਾ ਨਾ, ਉਹਦੀਆਂ ਕੁਝ ਫੋਟੋਆਂ ਗੋਲਡੀ ਬਰਾੜ ਨਾਲ ਵਾਇਰਲ ਹੋ ਗਈਆਂ ਸਨ।
ਜੀ ਜੀ ਜੀ।
ਉਹ ਉਦੋਂ ਹੋਈਆਂ ਸੀਗੀਆਂ ਜਦੋਂ ਇਹਨਾਂ ਨੇ ਕਾਂਗਰਸ ਜੁਆਇਨ ਕੀਤੀ। ਤੁਹਾਨੂੰ ਇੰਟਰਸਟਿੰਗ ਗੱਲ ਦੱਸਾਂ, Gokul Setia ਨੂੰ ਵਾਪਸ ਜਾਂ ਕਹ ਲਓ ਇਸ ਸਾਰੀ ਫੈਮਿਲੀ ਨੂੰ ਜਿਹਦਾ ਆਪਣਾ ਵਕਾਰ ਹੈ, ਇਹਨੂੰ ਵਾਪਸ ਕਾਂਗਰਸ 'ਚ ਸ਼ਾਮਲ ਕਰਵਾਉਣ ਵਾਸਤੇ ਸਭ ਤੋਂ ਵੱਡਾ ਰੋਲ ਰਿਹਾ ਪੰਜਾਬ ਦੇ ਇੱਕ ਲੀਡਰ ਦਾ।
ਜੀ।
ਮੈਂ ਨਾਮ ਹੀ ਲੈ ਦਿੰਦਾ, ਰਾਜਾ ਵੜਿੰਗ।
ਜੀ।
ਰਾਜਾ ਵੜਿੰਗ ਨੇ ਸਾਰੀ ਚੱਕਰੀ ਘੁਮਾਈ ਆ। ਠੀਕ ਹੈ ਜੀ, ਜੁਆਇਨਿੰਗ ਹੋ ਗਈ।
ਜੀ।
ਜਦੋਂ ਟਿਕਟ ਮਿਲਣੀ ਸੀ ਤੇ ਉਹ ਫੋਟੋਆਂ ਜਿਹੜੀਆਂ ਵਾਇਰਲ ਹੋ ਜਾਂਦੀਆਂ। ਸਿੱਧੇ ਤੌਰ ਤੇ Gokul Setia ਨੇ ਆਖਿਆ ਸੀ ਕਿ ਇਹ ਸਾਰਾ ਕਾਂਡ ਹੈ ਜਿਹੜਾ ਕਾਂਡਾ ਨੇ ਕਰਵਾਇਆ।
ਜੀ।
ਹੁੰਦਾ ਕੀ ਆ ਕਿ 14 ਵਾਲਾ ਜਿਹੜਾ ਇਲੈਕਸ਼ਨ ਸੀਗਾ ਲੜਿਆ ਸੁਨੀਤਾ ਜੀ ਨੇ, ਗੋਕੁਲ ਦੀ ਮਾਤਾ ਨੇ, ਉਹ ਹਾਰ ਗਏ ਸਨ।
ਜੀ।
19 ਵਾਲਾ ਜਿਹੜਾ ਇਲੈਕਸ਼ਨ ਲੜਿਆ ਸੀਗਾ ਨਾ Gokul Setia ਨੇ ਸਰਸੇ ਤੋਂ, ਕਾਂਡਾ ਦੀ ਤੇ ਕੰਡ ਝਾੜ ਦਿੱਤੀ ਸੀ।
ਜੀ।
ਸਿਰਫ 602 ਕੇ 3 ਵੋਟਾਂ ਤੇ ਹਾਰਿਆ ਸੀਗਾ। ਇੱਕ ਨੌਜਵਾਨ ਨੇਤਾ, ਮੈਂ ਕਹਿੰਦਾ ਜੀ ਐਡਾ ਫਸਵਾਂ ਮੈਚ ਕਿਤੇ ਹੋ ਹੀ ਨਹੀਂ ਸਕਦਾ।
ਫਸਵਾਂ ਪੂਰਾ। ਜੀ।
ਤਾਂ ਯਾਨੀ Gokul Setia ਤੋਂ ਪਹਿਲਾਂ ਹੀ ਡਰ ਰਿਹਾ ਸੀ ਕਾਂਡਾ। ਕਾਂਡਾ ਦੀ ਅੱਜ ਪੋਜੀਸ਼ਨ ਕੀ ਹੈ ਸਾਹਿਬ?
ਉਹ ਐਡਾ ਹਰਫਲਿਆ ਪਿਆ ਕਿ ਪਹਿਲਾਂ ਕਹਿ ਦਿੰਦਾ ਕਿ ਦੇਖੋ ਜੀ, ਅਸੀਂ ਤੇ ਐਨਡੀਏ ਦੇ ਨਾਲ ਹੀ ਜਾਣਾ, ਸਰਕਾਰ ਮਤਲਬ ਕਿ ਭਾਜਪਾ ਦੀ ਬਣੇਗੀ।
ਹੂੰ।
ਫਿਰ ਉਹ ਕਹਿ ਦਿੰਦਾ ਕਿ ਨਹੀਂ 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 ਸਾਹਿਬ, ਗੱਲ ਇਹ ਆ ਕਿ ਬਈ ਅਸੀਂ ਤੇ ਸਮਰਥਨ ਮੰਗੇ ਨਹੀਂ ਭਾਜਪਾ ਦਾ, ਭਾਜਪਾ ਵਾਲੇ ਆਪਣਾ ਕੈਂਡੀਡੇਟ ਵਾਪਸ ਲੈ ਲੈਂਦੇ ਆ।
ਜੀ। ਹੂੰ।
ਫਿਰ ਕਹਿ ਦਿੰਦਾ ਕਿ ਨਹੀਂ ਨਹੀਂ ਨਹੀਂ, ਅਜਿਹਾ ਕਾਂਗਰਸ ਨੂੰ ਹਰਾਉਣ ਵਾਸਤੇ ਭਾਜਪਾ ਨੇ ਕੀਤਾ। ਯਾਨੀ ਇੱਕ ਬੰਦੇ ਦੇ ਤਿੰਨ ਸਟੈਂਡ ਨੇ।
ਜੀ।
ਉਹ ਪੈਰ ਪੈਰ ਤੇ ਮੁੱਕਰ ਰਿਹਾ, ਜਿਵੇਂ ਗੁਰਦਾਸ ਮਾਨ ਨੇ ਆਖਿਆ ਸੀ ਨਾ, ਪੈਰ ਤੇ ਮੁੱਕਰ ਗਿਆ ਪੀ ਕੇ ਘੁੱਟ ਦਾਰੂ।
ਆਪ ਹੀ ਨਹੀਂ ਪਤਾ, ਬਿਲਕੁਲ। ਹੂੰ। ਜੀ ਜੀ।
ਤਾਂ ਮਤਲਬ ਕਿ ਦੋ ਘੁੱਟ ਪੀ ਕੇ ਦਾਰੂ ਜਿੱਦਾਂ ਮੁੱਕਰਦੇ ਆ, ਇਹ ਬੰਦਾ ਵੀ ਖੜੇ ਪੈਰ ਮੁੱਕਰ ਰਿਹਾ।
ਮੁੱਕਰ ਰਿਹਾ ਜੀ।
ਹੁਣ ਉੱਥੋਂ ਦਾ ਵੋਟਰ ਜਿਹੜਾ ਭਾਜਪਾ ਵਾਲਾ, ਉਹ ਤੁਰ ਨਹੀਂ ਰਿਹਾ ਕਾਂਡਾ ਦੇ ਨਾਲ।
ਹੂੰ। ਜੀ।
ਉਹ ਦੁਬਿਧਾ ਦੇ ਵਿੱਚ ਆ ਕਿ ਸਾਡਾ ਕੈਂਡੀਡੇਟ ਹੈ ਨਹੀਂ ਯਾਰ, ਅਸੀਂ ਜਾਈਏ ਤੇ ਜਾਈਏ ਕਿੱਧਰ, ਬੁਰੇ ਫਸੇ ਆ।
ਬਿਲਕੁਲ। ਜੀ ਜੀ।
ਕਾਂਡਾ ਪੈਰ ਪੈਰ ਤੇ ਬਿਆਨ ਬਦਲੀ ਜਾਂਦਾ।
ਹੂੰ।
ਹੁਣ ਇਸੇ ਚੱਕਰ ਦੇ ਵਿੱਚ Gokul Setia ਜਿਹੜਾ ਮੈਦਾਨ 'ਚ ਆ ਜਾਂਦਾ ਹੈ, ਟਿਕਟ ਉਹਨੂੰ ਮਿਲ ਗਈ, ਲੜਾਈ ਤਗੜੀ ਆ।
ਜੀ।
ਹੁਣ ਚੱਕਰ ਕੀ ਚੱਲਿਆ ਹੈ ਕਿ ਜਿਹੜੀਆਂ ਉਹ ਫੋਟੋਆਂ ਵਾਇਰਲ ਹੋਈਆਂ, ਉਸ ਤੋਂ ਛੁੱਟ ਜੇ ਤੁਸੀਂ ਦੇਖੋਗੇ ਕਿ ਦਵਿੰਦਰ ਬੰਬੀਹਾ ਗਰੁੱਪ ਹੈ ਜਿਹੜਾ, ਕਹਿ ਲਓ ਕਿ ਲਾਰੈਂਸ ਬਿਸ਼ਨੋਈ ਗੈਂਗ ਦਾ ਜਿਹੜਾ ਸਭ ਤੋਂ ਕਹਿ ਲਓ ਕਿ ਤਗੜਾ ਦੁਸ਼ਮਣ ਹੈ ਜਿਹੜਾ, ਉਹਨਾਂ ਵੱਲੋਂ ਕੋਈ ਥ੍ਰੈਟ ਹੈ ਦੱਸਦੇ ਆ।
ਹੂੰ। ਜੀ। ਹੂੰ ਹੂੰ। ਜੀ।
ਇਹਦੀਆਂ ਨਾ ਦੋ ਮਿਸਾਲਾਂ ਮਿਲਦੀਆਂ। ਨੰਬਰ 1 ਕਿ ਪੰਜਾਬ ਦੀ ਜਿਹੜੀ ਇੰਟੈਲੀਜੈਂਸੀ ਸੀ, ਇਹਦੀ ਇਨਪੁਟ ਤੇ ਪਿਛਲੇ ਸਾਲ ਸਰਸਿਓਂ 2 ਕੇ 3 ਬੰਦੇ ਫੜੇ ਗਏ ਸਨ
ਜੀ।
ਤੇ ਉਹ ਮੰਨੇ ਸੀਗੇ ਕਿ ਅਸੀਂ ਇਹ ਗੋਕਲ ਦਾ ਕੰਮ ਜਿਹੜਾ ਹੈ ਨਾ ਕੱਢਣ ਆਏ ਸਨ, Gokul Setia ਦਾ।
ਹੂੰ। ਜੀ ਜੀ।
ਇਹ ਤੋਂ ਇਲਾਵਾ ਕੁਝ ਚੀਜ਼ਾਂ ਹੋਰ ਵੀ ਆਉਂਦੀਆਂ, ਤੁਹਾਨੂੰ ਪਤਾ ਹੀ ਆ ਕਿ ਆਪ ਵੀ ਬੰਦਾ, ਹਾਂਜੀ, ਅੰਦਰੇ ਅੰਦਰ ਆਪ ਵੀ ਦੱਸਦਾ।
ਬਿਲਕੁਲ, ਕੁਛ ਅੰਦਰੇ ਅੰਦਰ ਹੁੰਦੀਆਂ, ਸਾਹਮਣੇ ਵੀ ਨਹੀਂ ਆਉਂਦੀਆਂ। ਜੀ।
ਤਾਂ ਜਿਹੜੇ ਗਨਮੈਨ 2 ਸੀ, ਹੁਣ ਕਹਿੰਦੇ ਕਿ 2 ਤੋਂ 3 ਸ਼ਾਇਦ 5 ਕਰ ਦਿੱਤੇ ਗਏ ਨੇ, ਕਿਉਂਕਿ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਥ੍ਰੈਟ ਸਮਝਿਆ ਜਾ ਰਿਹਾ ਹੈ।
ਜੀ। ਜੀ, ਪਹਿਲਾਂ ਤਿੰਨ ਸੀ, ਸ਼ਾਇਦ ਦੋ ਹੋਰ ਵਧਾਤੇ, ਪੰਜ ਹੋ ਗਏ।
ਹਾਂਜੀ, 5 ਹੋ ਗਏ, ਯਾਨੀ ਕੁੱਲ ਮਿਲਾ ਕੇ 5 Gokul Setia ਨੂੰ ਇਸ ਵੇਲੇ ਗਨਮੈਨ ਦਿੱਤੇ ਆ, ਇਸ ਕਰਕੇ ਕਿ ਕੋਈ ਹਮਲਾ ਨਾ ਹੋ ਜਾਵੇ।
ਜੀ ਜੀ ਜੀ। ਜੀ। ਹੂੰ ਹੂੰ।
ਵੈਸੇ ਇੱਕ ਕੋਈ ਹੈਗਾ ਸੀਗਾ, ਉਹਦੀ ਵੀ ਕ੍ਰਿਮੀਨਲ ਹਿਸਟਰੀ ਸੀਗੀ, ਉਹਨੂੰ ਕਾਫਲੇ ਦੇ ਵਿੱਚ, ਕੋਈ ਕਾਫਲਾ ਜਾ ਰਿਹਾ ਸੀਗਾ ਕਿਸੇ ਪਿੰਡ, ਜਿੱਦਾਂ ਆਪਣੇ ਇੱਥੇ ਚੋਣਾਂ 'ਚ ਕਾਫਲੇ ਜਾਂਦੇ ਆ, ਕਾਫਲੇ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ ਨੇ ਆ, ਸ਼ਾਇਦ ਕੋਈ 3-4 ਦਿਨ ਪਹਿਲਾਂ ਦੀ ਗੱਲ ਆ।
ਹੂੰ ਹੂੰ। ਜੀ। ਹੂੰ।
ਸੋ ਇਸ ਕਰਕੇ ਪੁਲਿਸ ਨੇ ਜਿਵੇਂ ਆਮ ਤੌਰ ਤੇ ਕੈਂਡੀਡੇਟ ਨੂੰ, ਜਿਹੜਾ ਆਮ ਜਿਹਾ ਕੈਂਡੀਡੇਟ ਹੁੰਦਾ, ਉਹਨੂੰ 2 ਜਾਂ 3 ਗਨਮੈਨ ਦੇ ਦਿੰਦੇ ਆ, ਇੱਥੇ 5 ਗਨਮੈਨ ਇਸੇ ਕਰਕੇ ਦਿੱਤੇ ਗਏ ਨੇ ਕਿ ਕੋਈ ਨੁਕਸਾਨ ਨਾ ਹੋ ਜਾਵੇ।
ਜੀ ਜੀ ਜੀ। ਜੀ। ਹੂੰ ਹੂੰ ਹੂੰ। ਚਲੋ, ਇਹ ਤਾਂ ਖੈਰ ਚੰਗੀ ਗੱਲ ਹੀ ਹੈ, ਜੇ ਫਿਊਚਰ ਨੂੰ ਵੇਖਦੇ ਵੇਖੀਏ ਤਾਂ ਬਾਅਦ 'ਚ ਫਿਰ ਬਹੁਤ ਸਾਰੀਆਂ ਗੱਲਾਂ ਬਣਦੀਆਂ ਰਹਿੰਦੀਆਂ ਨੇ। ਕਾਫੀ ਸਾਰੇ ਕਮੈਂਟ ਨੇ ਮਿੰਟੂ ਜੀ, ਪੜ੍ਹ ਲਈਏ ਆਪਾਂ। ਇੱਧਰ ਮਿੱਤਰ ਕਹਿ ਰਹੇ ਨੇ ਕਿ ਐਪੀਸੋਡ ਮੈਂ ਰੋਜ਼ ਦੇਖਦਾ ਰਿਕਾਰਡਡ, ਕਹਿੰਦੇ ਅੱਜ ਚੌਥੀ ਵਾਰੀ ਲਾਈਵ ਸੁਣਿਆ ਤੇ 30 ਲੋਕਾਂ ਨੂੰ ਤੁਹਾਡਾ ਲਿੰਕ ਵੀ ਭੇਜਤਾ ਜੀ।
<laughs> ਕਿਆ ਬਾਤ ਹੈ ਜੀ, ਸ਼ੁਕਰੀਆ ਸਰ, ਸ਼ੁਕਰੀਆ ਜੀ।
ਪਰਮਜੀਤ ਜੀ, ਬਹੁਤ ਸ਼ੁਕਰੀਆ ਜੀ ਤੁਹਾਡਾ। ਖੰਗੂੜਾ ਸਾਹਿਬ ਕਹਿ ਰਹੇ ਨੇ ਕਿ ਰੋਮ ਵਾਲੀ ਗੱਲ ਹੋਈ ਪਈ ਹੈ, ਇੱਧਰ ਬੰਸਰੀ ਵਜਾ ਰਹੇ ਹੈ ਤੇ ਉੱਧਰ ਦੇਸ਼ ਜਲ ਰਿਹਾ। ਇਹ ਬਿਲਕੁਲ ਸਹੀ ਗੱਲ ਹੈ। ਸਤਨਾਮ ਜੀ ਦੱਸ ਰਹੇ ਨੇ ਕਿ ਸਰਪੰਚ ਲਈ ਖਰਚ ਲਿਮਟ ਜਿਹੜੀ 40,000 ਹੈ ਤੇ ਪੰਚ ਲਈ 30,000।
ਅੱਛਾ ਜੀ, 40,000 30,000 ਨਾਲ ਕੀ ਬਣਦਾ ਅੱਜ ਕੱਲ੍ਹ?
ਜੀ, ਕੀ ਬਣਦਾ? ਬਿਲਕੁਲ ਬਿਲਕੁਲ।
ਇਹ ਤਾਂ ਹੁਣ ਦੇਖੋ ਕਾਗਜ਼ੀ ਗੱਲਾਂ ਨੇ, ਜਿੱਥੇ ਕੰਮ ਫਸ ਗਿਆ ਉੱਥੇ ਤਾਂ ਇਹ ਲੱਖਾਂ 'ਚ ਜਾ ਸਕਦਾ, ਹੁਣ 30 30 ਹੋ ਸਕਦਾ, 40 ਤੇ ਖੁਦ ਮਾਨ ਸਾਹਿਬ ਮੰਨ ਕੇ ਗਏ ਨੇ ਉਦਣ ਕਿ ਜੀ 40-40 ਲੱਖ ਰੁਪਈਆ ਵੀ ਲਾ ਦਿੰਦੇ ਨੇ।
ਜੀ ਜੀ। ਹੂੰ ਹੂੰ। ਜੀ ਜੀ ਜੀ।
ਤਾਂ ਇਹ ਤੇ ਐਵੇਂ ਕਾਗਜ਼ੀ ਗੱਲਾਂ ਨੇ ਸਭ।
ਬਿਲਕੁਲ। ਵਿਜੇ ਜੀ ਕਹਿ ਰਹੇ ਨੇ ਕਿ ਮੇਰੇ ਪਿੰਡ ਚੌਕੇ ਨੂੰ ਸੀਐਮ ਸਾਹਿਬ ਆਏ ਸੀ, ਕਹਿੰਦੇ ਇਹ ਸਿਹਤ ਮੰਤਰੀ ਵੀ ਨਾਲ ਸੀ ਉਹਨਾਂ ਦੇ ਬਲਵੀਰ ਸਿੰਘ।
ਜੀ।
ਨੀਂਹ ਪੱਥਰ ਤੇ ਡਾਕਟਰ ਬਲਵੀਰ ਸਿੰਘ ਸਿੱਧੂ ਲਿਖਿਆ ਹੋਇਆ ਸੀ ਤੇ ਸੀਐਮ ਨੇ ਨੀਂਹ ਪੱਥਰ ਵੀ ਨਹੀਂ ਪੜਿਆ। ਉਹ ਭਾਈ ਉਹ ਤਾਂ ਜਿਹੜਾ ਆਪ ਬੋਲਦੇ ਉਹਦੇ 'ਚ ਵੀ ਕਈ ਵਾਰੀ।
ਉਹ ਕੋਈ ਗੱਲ ਨਹੀਂ, ਉਹ ਆਪ ਹੀ ਪੱਥਰ ਹੋਏ ਪਏ ਨੇ ਹੁਣ ਤੇ, ਉਹ ਪੱਥਰ ਕੇ ਸਨਮ ਤੁਝੇ ਹਮਨੇ ਮੁਹੱਬਤ ਕਾ ਖੁਦਾ ਜਾਨਾ।
ਜੀ ਜੀ। ਖੁਦਾ ਜਾਣਾ।
ਤਾਂ ਗੱਲ ਇਹ ਆ ਕਿ ਬਈ ਉਹ ਤੇ ਹੁਣ ਕੰਮ ਚੱਕੀ ਜਾਂਦੇ ਆ ਵੀ ਆਪਦੀ ਐਕਟੀਵਿਟੀ ਦਿਖਾਓ ਤਾਂ ਠੀਕ ਹੈ ਨਾ।
ਹੂੰ।
ਕਿਹੜਾ ਨੀਂਹ ਪੱਥਰਾਂ ਨੂੰ ਦੇਖਦਾ? ਨਾਲੇ ਇਹ ਤਾਂ ਨੀਂਹ ਪੱਥਰਾਂ ਦੀ ਰਾਜਨੀਤੀ ਕਰਨ ਹੀ ਨਹੀਂ ਸੀ ਆਏ,
ਜੀ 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 ਬਿਲਕੁਲ।
ਇਹ ਤੇ ਨੀਂਹ ਪੱਥਰਾਂ ਦੀ ਰਾਜਨੀਤੀ ਕਰਨ ਹੀ ਨਹੀਂ ਸੀ ਆਏ, ਤੇ ਨਾ ਕਿਸੇ ਦਾ ਵੀ ਨਹੀਂ ਚਾਹੀਦਾ।
ਆਓ। ਹੂੰ।
ਇਹ ਤਾਂ ਕਹਿੰਦੇ ਹੁੰਦੇ ਸੀ ਜਨਤਾ ਦਾ ਪੈਸਾ ਤੇ ਨਾ ਲੀਡਰਾਂ ਦਾ ਕਿਉਂ?
ਬਿਲਕੁਲ ਬਿਲਕੁਲ। ਇਹਨਾਂ ਤਾਂ ਬਹੁਤ ਕੁਛ ਕਿਹਾ ਸੀ, ਬਹੁਤ ਕੁਛ ਕਿਹਾ ਸੀ, ਲਾਲ ਬੱਤੀਆਂ, ਪੀਲੀਆਂ ਬੱਤੀਆਂ।
ਹਰੇਕ ਗੱਲ ਤੋਂ ਭੱਜ ਰਹੇ ਨੇ ਸਭ, ਹਰੇਕ ਗੱਲ ਤੋਂ ਭੱਜ ਰਹੇ, ਲਾਲ ਬੱਤੀਆਂ ਪੀਲੀਆਂ। ਤੇ ਹੁਣ ਕੀ ਹੋ ਗਿਆ? ਸਾਰਾ ਕੁਝ ਹੀ ਆ ਇਹਨਾਂ ਦੇ। ਤੇ ਇੱਥੇ ਤੁਹਾਡੇ ਸਾਹਮਣੇ ਆ, ਤੁਹਾਡੇ ਸ਼ਹਿਰ 'ਚ ਮਿਨਿਸਟਰ ਆਉਂਦੀ ਆ ਬੀਬੀ ਬਲਜੀਤ ਕੌਰ, ਕੀ ਤਾਮਝਾਮ ਹੁੰਦਾ?
ਹੂੰ ਹੂੰ। ਜੀ ਜੀ। ਬਿਲਕੁਲ ਜੀ।
ਗੱਡੀਆਂ ਮਾਰਦੀਆਂ ਨਾ ਹੂਟਰ ਤੇ ਐ, ਯਾਨੀ ਖਾੜ ਖਾੜ ਹੁੰਦੀ ਪਈ ਆ।
ਹੂੰ ਹੂੰ ਹੂੰ। ਜੀ ਜੀ।
ਇੱਥੇ ਮੈਂ ਤੇ 50 ਵਾਰੀ ਦੇਖਿਆ, ਇੱਥੋਂ ਆਪਣੇ ਲੰਘਦੇ ਆ ਲੀਡਰ, ਕਾਂ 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 ਕਾਂ, ਦੂਜਿਆਂ ਨੂੰ ਐ ਐ ਪਿਹਾੜ ਜੋ ਪਰਾਂ ਜੋ ਇੱਧਰ ਡਿੱਗ ਜੋ, ਐ ਕਰਦੇ ਜਾਂਦੇ ਆ।
ਹੁੰਦੀ ਹੁੰਦੀ, ਬਿਲਕੁਲ। ਹੂੰ। ਉਹ ਇਲੈਕਸ਼ਨ ਦੇ ਵਿੱਚ ਤਾਂ ਜਿਹੜੇ ਜਾਂ ਕੋਈ ਇਦਾਂ ਦਾ ਹੁੰਦਾ ਹੀ ਹੈ, ਆਮ ਵੀ ਉਵੇਂ ਹੀ ਹੋਇਆ ਪਿਆ ਕੰਮ, ਆਮ ਲੋਕ ਵੀ ਨੇੜੇ ਨਹੀਂ ਹੋ ਸਕਦੇ ਕੰਮ।
ਹਾਂਜੀ, ਇਦਾਂ ਹੀ ਲੰਘਦੇ ਨੇ, ਯਾਨੀ VIP ਦਿਖਾਵਾ ਤੇ ਹੈਗਾ ਹੀ ਆ।
ਜੀ ਜੀ।
ਇਹ ਆਂਦੇ ਸੀ VIP culture ਖਤਮ ਕਰ ਦਿਆਂਗੇ ਸਭ। ਜਿਹੜੇ ਐਡੇ ਐਡੇ ਸਵੀਮਿੰਗ ਪੂਲ ਆਪਣੇ ਬੰਗਲਿਆਂ 'ਚ ਬਣਾ ਕੇ ਬੈਠ ਗਏ ਸੀਗੇ, ਕਿਹੜਾ VIP culture ਖਤਮ ਕਰਨਾ? ਜਿਹੜੇ ਬੰਦੇ ਜਹਾਜ਼ਾਂ ਤੋਂ ਪੈਰ ਨਹੀਂ ਥੱਲੇ ਰੱਖਦੇ, ਠੀਕ ਹੈ ਨਾ ਜੀ, ਜੈਕਟਾਂ ਨੂੰ ਮਿੱਟੀ ਨਹੀਂ ਲੱਗਣ ਦਿੰਦੇ ਪਿੰਡਾਂ 'ਚ, ਜਿਹੜੇ ਕਹਿੰਦੇ ਸੀ ਸਾਡਾ ਜਨਮ ਹੀ ਪਿੰਡਾਂ 'ਚ ਹੋਇਆ, ਕਿਹੜੇ ਪਿੰਡਾਂ 'ਚ ਹੁਣ ਕਿਹੜੇ ਜਾ ਕੇ ਸੱਥਾਂ 'ਚ ਬਹਿ ਕੇ ਉੱਥੇ ਲੋਕਾਂ ਦੀਆਂ ਗੱਲਾਂ ਸੁਣਦੇ ਆ?
ਹੂੰ, ਬਿਲਕੁਲ ਜੀ। ਹੂੰ ਹੂੰ ਹੂੰ। ਮੁੰਡਾ ਪਿੰਡ ਦਾ ਸੀ, ਸ਼ਹਿਰ ਜਾ ਕੇ ਸ਼ਹਿਰੀ ਹੋ ਗਿਆ ਹੈ।
ਸ਼ਹਿਰੀ ਹੋ ਗਿਆ, ਬਸ ਸ਼ਹਿਰੀ ਹੋ ਗਿਆ ਕਿ ਹੁਣ ਲਹਿਰੀ ਹੋ ਗਿਆ, ਮੈਨੂੰ ਨਹੀਂ ਪਤਾ ਪਰ।
ਜੀ ਬਿਲਕੁਲ।